ਆਹੋ, ਤੁਹਾਡੇ ਯਾਰ ਆਇਆ ਤੁਹਾਡਾ।
ਕੀ ਹਾਲ ਹੈ ਸਰਦਾਰ ਸੁਖਦੇਵ ਸਿੰਘ ਜੀ? ਠੀਕ ਹੋ? ਕੀ ਹਾਲ ਹੈ? ਠੀਕ ਠਾਕ? ਕਿੱਦਾਂ ਜੀ? ਹੋਰ ਸਭ ਠੀਕ ਹੋ? ਇੱਕ ਪਾਸਾ ਉੱਪਰ ਬਣਿਆ ਸੀ ਪਹਿਲਾਂ?
ਆਹੋ, ਪਹਿਲਾਂ ਬਣਿਆ ਸੀ।
ਹਾਂ, ਇਹਦਾ ਕੀ ਰਹਿ ਗਿਆ ਹੁਣ?
ਇਹਦਾ ਪੇਪਰਾਂ ਰਹਿ ਗਈਆਂ।
ਇਹ ਵਧੀਆ ਥੱਲੇ ਤੱਕ ਵੀ।
ਪਾਣੀ ਬੜਾ ਆਉਂਦਾ ਜੀ ਪਿੱਛੋਂ।
ਹੈਂ?
ਪਿੰਡ ਦਾ ਪਾਣੀ ਬਹੁਤ ਆਉਂਦਾ।
ਸਰ, ਉਹ ਬੰਦਾ ਨਾ ਇਹਨਾਂ ਨੇ ਰੋਕਿਆ ਨਾ ਅਗਲੇ ਮਹੀਨੇ ਤਾਂ ਕਰਕੇ ਓਵਰਫਲੋ ਹੋਇਆ ਨਾ।
ਰੋਕ ਕੇ ਤੇ
ਧਿਆਨ ਨਾਲ ਭਾਈ।
ਇਹਦੇ ਵਿੱਚ ਬੂਟੇ ਲਾਇਓ। ਵਧੀਆ, ਤੁਹਾਡੇ ਹਿਸਾਬ ਨਾਲ ਡਿਜ਼ਾਈਨ ਅੱਜ ਕੱਲ੍ਹ ਬੂਟਿਆਂ ਦਾ ਬੜਾ ਵਧੀਆ ਹੈ। ਇਹਨੂੰ ਕਿੰਨੇ ਦਿਨਾਂ ਚ ਕੰਪਲੀਟ ਹੋਈ?
ਇਹ ਤਾਂ ਸਰ
ਕੱਲ੍ਹ ਸਰੀਏ ਵਾਲੇ ਨੇ ਟਾਈਮ ਦਿੱਤਾ ਜੀ, ਕੱਲ੍ਹ ਸਰੀਆ ਵੱਜ ਜਾਣਾ ਜੀ।
ਮੈਨੂੰ ਦੱਸੋ ਵੀ ਕਿੰਨੇ?
15 ਦਿਨ ਜੀ।
15 ਦਿਨ ਤੱਕ ਕਰ ਦੋਗੇ?
15 ਦਿਨ ਲੱਗ ਜਾਣੇ ਸਰ, 15 ਦਿਨ।
15 ਦਿਨ ਚ ਕਰ ਦਿਓ। ਆਹ ਪਾਣੀ ਕੱਢੋ ਸਾਰਾ ਇਹ। ਮੰਡੀ ਬੋਰਡ ਨੂੰ ਲਿਖਾਉਣੀ ਹੈ, ਮੰਡੀ ਬੋਰਡ ਚ ਲਿਖਾਓ। ਆਹ ਕਿਤੇ ਕਿਸੇ ਦਾ ਪ੍ਰਾਈਵੇਟ ਥਾਂ?
ਹਾਂਜੀ।
ਅੱਛਾ, ਕਿਸੇ ਜਗ੍ਹਾ ਫਿਰਨੀ ਲਿਖ ਬੇਟਾ, ਸੰਤੂ ਨੰਗਲ ਦੀ ਫਿਰਨੀ ਬੰਦ। ਆਂਗਣਵਾੜੀ ਵੇਖੋ।
ਮੈਂ
ਦੇਖ ਲਓ, ਸ਼ਮਸ਼ਾਨ ਘਾਟ। ਹਾਂ, ਇਹਦੀ ਸ਼ਮਸ਼ਾਨ ਘਾਟ ਤੇ ਵੀ ਆਪਾਂ ਪੈਸੇ ਲਾਉਣੇ ਆ, ਆਂਗਣਵਾੜੀ ਤੇ ਵੀ ਲਾਉਣੇ ਆ।
ਬਣਾ ਲਈਏ। ਜੀ ਸਰ, ਅੱਜ ਪਿੰਡ ਸੰਤੂ ਨੰਗਲ ਦੇ ਵਿੱਚ ਪਹੁੰਚੇ ਜੀ।
ਅੱਜ ਅਸੀਂ ਸਾਡੇ ਬਹੁਤ ਹੀ ਨੇੜਲੇ ਇਤਿਹਾਸਕ ਪਿੰਡ ਸੰਤੂ ਨੰਗਲ 'ਚ ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਨਾਲ BDO ਸਾਹਿਬ ਸਾਰੇ ਆਏ। ਅਸੀਂ ਛੱਪੜ ਜਿਹੜਾ ਸੀ ਨਾ, ਉਹ ਦੇਖਣ ਆਏ ਸੀਗੇ ਕਿ ਛੱਪੜ ਇਸ ਪਿੰਡ ਦਾ ਬਣਾ ਰਹੇ ਆਪਾਂ, ਔਰ ਇਹਨਾਂ ਨੂੰ ਕਿਹਾ ਕਿ 15 ਜੁਲਾਈ ਤੱਕ ਜਿਹੜਾ ਇਹਨੂੰ ਕੰਪਲੀਟ ਕਰ ਦਿਓ, ਸਮਝਦੇ ਕਿ ਨਹੀਂ? ਇਸ ਕਰਕੇ ਵਧੀਆ ਛੱਪੜ ਜਿਹੜਾ ਅਸੀਂ ਚਾਹੁੰਦੇ ਕਿ ਹਰ ਪਿੰਡ ਦੇ ਵਿੱਚ ਜਿਹੜਾ ਮਤਲਬ ਪਾਣੀ ਦਾ ਨਿਕਾਸ ਹੈ ਗੰਦੇ ਪਾਣੀ ਦਾ, ਉਹ ਜਿਹੜਾ ਆਪਾਂ ਵਧੀਆ ਬਣਾ ਲਈਏ, ਤਾਂ ਜੋ ਲੋਕਾਂ ਨੂੰ ਨਾ ਪੀਣ ਵਾਲੇ ਪਾਣੀ ਦੀ ਸਮੱਸਿਆ ਆਵੇ ਤੇ ਨਾ ਗੰਦੇ ਪਾਣੀ ਦੀ ਸਮੱਸਿਆ। ਉਹਦੇ ਕਰਕੇ ਅਸੀਂ ਕੰਮ ਦੇਖਣ ਆਏ ਸੀ, ਸਮਝਦੇ ਹੋ? ਇੱਕ।